ਸਿੱਖ ਗੁਰੂਆਂ ਬਾਰੇ ਭੱਦੀ ਸ਼ਬਦਾਵਲੀ ਬੋਲਣ ਵਾਲਾ ਕੱਲ੍ਹ ਇੱਕ ਨੂੰ ਕੀਤਾ ਗਿਆ ਸੀ ਗ੍ਰਿਫਤਾਰ ਅਤੇ ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕਰਕੇ ਕੀਤਾ ਗਿਆ ਸੀ ਬੰਦ ਹਵਾਲਾਤ। ਫਿਰ ਕੀਤਾ ਗਿਆ ਸੀ ਅਦਾਲਤ ਵਿੱਚ ਪੇਸ਼ ਅਤੇ ਇੱਕ ਦਿਨ ਦਾ ਲਿਆ ਗਿਆ ਸੀ ਇਸ ਦਾ ਰਿਮਾਂਡ। ਬੁੱਧਵਾਰ ਨੂੰ 1 ਵਜੇ ਦੇ ਲਗਭਗ ਡੀਐਸਪੀ ਸਿਟੀ 1 ਹਰਬੰਸ ਸਿੰਘ ਧਾਲੀਵਾਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੀ ਕੱਲ੍ਹ ਉਹਨਾਂ ਵੱਲੋਂ ਇੱਕ ਥਾਣਾ ਕਨਾਲ ਕਲੋਨੀ ਵਿਖੇ ਧਾਰਮਿਕ ਭਾਵਨਾ ਭੜਕਾਉਣ ਦਾ ਮਾਮਲਾ ਦਰਜ ਕੀਤਾ ਗਿਆ ਸੀ ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ ਅਤੇ ਉਹਦਾ ਰਿਮਾਂਡ ਹਾਸਲ ਕੀਤਾ ਗਿਆ ਸੀ। ਉਹਨਾਂ ਆਖਿਆ ਕਿ ਇਸ ਵਿਅਕਤੀ ਦੀ ਹੁਣ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਇਸ ਨੇ ਆਪਣੀਆਂ ਫੇਸਬੁੱਕ ਆਈਡੀਆਂ ਬਣਾਈਆਂ ਸਨ ਜਾਅਲੀ ਅਤੇ ਉਸ ਤੇ ਇਸ ਵੱਲੋਂ ਸਿੱਖ ਗੁਰੂਆਂ ਬਾਰੇ ਭੱਦੀ ਸ਼ਬਦਾਵਲੀ ਬੋਲੀ ਗਈ ਸੀ, ਜਿਸ ਨੂੰ ਲੈ ਕੇ ਇੱਕ ਵਿਅਕਤੀ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ, ਜਿਸ ਦਾ ਅੱਜ ਰਿਮਾਂਡ ਖਤਮ ਹੋ ਗਿਆ ਤੇ ਅੱਜ ਇਸ ਨੂੰ ਫਿਰ ਤੋਂ ਦੁਬਾਰਾ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ।
ਅਵਤਾਰ ਸਿੰਘ, ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦਾ ਮੁੱਖ ਸੇਵਾਦਾਰ।
ਅਵਤਾਰ ਜੀ, ਕੀ ਮਾਮਲਾ ਹੋਇਆ ਸੀਗਾ ਜਿਹੜਾ ਇਹ ਅੱਜ 295 ਦਾ ਪਰਚਾ ਦਰਜ ਹੋਇਆ?
ਮਾਮਲਾ ਇਹ ਹੈ ਜੀ, ਇਹਨੇ ਫੇਸਬੁੱਕ ਤੇ ਗੁਰੂ ਗ੍ਰੰਥ ਸਾਹਿਬ ਜੀ ਬਾਰੇ, ਗੁਰੂ ਮਾਤਾ ਗੁਜਰੀ ਜੀ ਬਾਰੇ, ਮਾਤਾ ਸਾਹਿਬ ਕੌਰ ਬਾਰੇ ਗਲਤ ਸ਼ਬਦਾਵਲੀ ਬਹੁਤ, ਮਤਲਬ ਕਿ ਜੇ ਉਹ ਆਪਾਂ ਪਰਿਵਾਰ ਦੇ ਵਿੱਚ ਬੈਠ ਕੇ ਦੇਖ ਵੀ ਨਹੀਂ ਸਕਦੇ ਤੇ ਸੁਣ ਵੀ ਨਹੀਂ ਸਕਦੇ, ਤੇ ਉਹ ਇਹੋ ਜਿਹੇ ਬੋਲੇ ਹੈ, ਲਿਖੇ ਹੈ ਤੇ ਜਿਹਦੇ ਨਾਲ ਸਾਡਾ ਮਤਲਬ ਕਿ ਧਾਰਮਿਕ ਭਾਵਨਾ ਭੜਕਾਈ ਗਈਆਂ ਨੇ। ਤੇ ਇਹ ਇਸ ਕਰਕੇ ਅਸੀਂ ਐਸਐਸਪੀ ਸਾਹਿਬ ਦੇ ਪੇਸ਼ ਹੋਏ ਸੀਗੇ ਤੇ ਉਦੋਂ ਇਹਨਾਂ ਨੂੰ ਦਰਖਾਸਤ ਦਿੱਤੀ ਗਈ ਸੀ। ਇਹ ਮਾਮਲਾ 18 ਅਗਸਤ ਦਾ ਹੈ ਤੇ ਅਸੀਂ 31 ਤਰੀਕ ਨੂੰ ਇਹਨਾਂ ਨੂੰ, 30 ਤਰੀਕ ਨੂੰ ਬਲਕਿ ਐਪਲੀਕੇਸ਼ਨ ਦਿੱਤੀ ਸੀਗੀ ਐਸਐਸਪੀ ਸਾਹਿਬ ਦੀ।
ਮਤਲਬ ਇਹਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਅਸ਼ਲੀਲ ਜਾਂ ਜਿਹੜੀਆਂ ਕਹਿ ਸਕਦੇ ਆ ਗੈਰ ਮਿਆਰੀ ਜਿਹੜੀਆਂ ਫੋਟੋਆਂ ਲਿਖੀਆਂ ਗਈਆਂ।
ਹਾਂਜੀ, ਹਾਂਜੀ, ਉਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਮਤਲਬ ਕਿ ਇਹਨਾਂ ਨੇ ਇੱਕ ਸ਼ਰਾਬੀ ਬੰਦਾ ਨੰਗਾ
ਮਤਲਬ ਕਹਿ ਸਕਦੇ ਆ ਵੀ ਗਲਤ ਜਿਹੜੀਆਂ
ਮਤਲਬ ਕਿ ਬਹੁਤ ਜ਼ਿਆਦਾ ਗਲਤ ਸੀਗੇ, ਮਤਲਬ ਕਿ ਬਾਬਾ ਦੀਪ ਸਿੰਘ ਦੇ ਇਹਨਾਂ ਨੇ ਤੇ ਭਿੰਡਰਾਂ ਵਾਲਾ, ਸੰਤ ਭਿੰਡਰਾਂ ਵਾਲਾ, ਜਰਨੈਲ ਸਿੰਘ ਭਿੰਡਰਾਂ ਵਾਲੇ ਦੀ।
ਇਹ ਕੌਣ ਸ਼ਖਸ ਸੀਗਾ?
ਇਹ ਸ਼ਖਸ ਆਪਣੇ ਆਪ ਨੂੰ ਤਾਂ ਪੱਤਰਕਾਰ ਕਹਾਉਂਦਾ ਹੈਗਾ, ਪਰ ਇਹ ਹਿੰਦੂ ਟਾਈਗਰ ਫੋਰਸ ਦਾ ਬੰਦਾ ਹੈਗਾ।
ਅੱਛਾ।
ਹਾਂਜੀ।
ਹੁਣ ਕੀ ਮੰਗ ਕੀ ਕੀਤੀ ਹੈ?
ਮੰਗ ਅਸੀਂ ਇਹੀ ਕੀਤੀ ਹੈ ਵੀ ਇਹਦੇ 295 ਧਾਰਾ ਲਾਈ ਜਾਵੇ ਤੇ ਇਹ ਧਾਰਮਿਕ ਭਾਵਨਾ ਭੜਕਾਉਣ ਦੇ ਦੋਸ਼ ਦੇ ਹੇਠ ਇਹਨੂੰ ਗ੍ਰਿਫਤਾਰ ਕੀਤਾ ਜਾਵੇ।
ਹਾਂਜੀ, ਕੀ ਨਾਮ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਮੱਖਣ ਸਿੰਘ ਜੀ। ਤੇ ਇਹ ਮਸਲਾ ਹੈਗਾ ਜੀ, ਗੁਰੂ ਸਾਹਿਬ ਦੀਆਂ ਆਪਣੇ ਦੀਆਂ ਫੋਟੋਆਂ ਕਿਸੇ ਨੇ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਗਲਤ ਤਰੀਕੇ ਨਾਲ ਵਾਇਰਲ ਕੀਤੀਆਂ ਹੋਈਆਂ, ਉਹਦਾ ਮਸਲਾ ਇਹ। ਇਹਦੇ ਵਿੱਚ ਮਨਿੰਦਰ ਸਿੰਘ ਮਣੀ, ਜੋ ਕਿ ਮਨਿੰਦਰ ਸਿੰਘ ਹੀ ਲਿਖਿਆ ਆਈਡੀ ਤੇ ਤਾਂ। ਹਾਂ, ਆਈਡੀ ਤੇ ਉਹਨਾਂ ਨੇ ਮਨਿੰਦਰ ਸਿੰਘ ਹੀ ਲਿਖਿਆ ਹੋਇਆ ਹੈ, ਮਨਿੰਦਰ ਸਿੰਘ। ਹਾਂ, ਉਹਨਾਂ ਦੀ ਆਈਡੀ ਦੇ ਉੱਤੇ ਉਹਨਾਂ ਨੇ ਕੋਈ ਕਮੈਂਟ ਕੀਤੇ ਹੋਏ ਆ, ਕੁਛ ਉਹਨਾਂ ਨੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਹੋਈਆਂ ਫੋਟੋਆਂ ਆਈਆਂ, ਉਹ ਜੋ ਕਿ ਗਲਤ ਤਰੀਕੇ ਨਾਲ ਕੀਤੀਆਂ ਉਹਨਾਂ ਨੇ, ਜੋ ਕਿ ਉਹਨਾਂ ਨੇ ਗਲਤ ਤਰੀਕੇ ਨਾਲ ਕੀਤੀਆਂ ਹੋਈਆਂ। ਔਰ ਉਸ ਦੇ ਮਸਲੇ ਦੇ ਵਿੱਚ ਅਸੀਂ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਸੀ ਵੀ ਇਹ ਬੰਦਾ ਜੀ ਪੰਜਾਬ ਦਾ, ਆਪਣੇ ਦਾ ਮਾਹੌਲ ਖਰਾਬ ਕਰ ਰਿਹਾ ਹੈ ਔਰ ਮਾਹੌਲ ਖਰਾਬ ਹੋਣ ਕਰਕੇ ਕੁਝ ਵੀ ਹੋ ਸਕਦਾ ਹੈ, ਜਾਂ ਤਾਂ ਕੋਈ ਉਹਨੂੰ ਮਾਰ ਦੂਗਾ ਜਾਂ ਕੋਈ ਹੋਰ ਕੋਈ ਗੱਲਬਾਤ ਹੋ ਜੂਗੀ। ਤੇ ਉਸ ਮਸਲੇ ਵਿੱਚ ਅਸੀਂ ਦਰਖਾਸਤ ਦਿੱਤੀ ਸੀ ਤੇ ਐਸਐਸਪੀ ਸਾਹਿਬ ਨੇ ਸਾਡੀ ਦਰਖਾਸਤ ਨੂੰ ਪ੍ਰਵਾਨ ਕੀਤਾ, ਉਸ ਬੰਦੇ ਨੂੰ ਅਰੈਸਟ ਪਾਈ। ਅੱਜ ਉਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਔਰ ਰਿਮਾਂਡ ਲਈ ਲੈ ਕੇ ਗਈ ਹੈ ਪੁਲਿਸ।
ਕਿੰਨੇ ਦਿਨ?
ਰਿਮਾਂਡ ਨਹੀਂ ਹੈ ਸਾਨੂੰ ਕੁਝ ਵੀ ਪਤਾ ਲੱਗਿਆ ਕਿੰਨੇ ਦਿਨਾਂ ਦਾ ਜੀ, ਇੱਕ ਦਿਨ ਦਾ ਜਾਂ 2 ਦਿਨ ਦਾ।
ਚਾਹੁੰਦੇ ਕਿ ਕੀ
ਅਸੀਂ ਤਾਂ ਕਾਰਵਾਈ ਚਾਹੁੰਦੇ ਹਾਂ ਜੀ, ਬੰਦੇ ਨੂੰ ਠੋਸ ਸਜ਼ਾ ਹੋਣੀ ਚਾਹੀਦੀ ਹੈ ਪੂਰੀ, ਅੱਗੇ ਤੋਂ ਕੋਈ ਬੰਦਾ ਇਸ ਤਰ੍ਹਾਂ ਦੀ ਗਲਤੀ ਨਾ ਕਰੇ।
ਇਹ ਪਤਾ ਲੱਗਿਆ ਕਹਿੰਦੇ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂ, ਪਹਿਲਾਂ ਇਹਨੇ ਆਪਦੇ ਦਫ਼ਤਰ ਦੇ ਵਿੱਚ ਗੋਲੀਆਂ ਗੋਲੀਆਂ ਚਲਵਾ ਕੇ ਸਿਕਿਉਰਿਟੀ ਲੈਣ ਦੇ ਮਾਰੇ ਨੇ ਕੋਈ ਕੀਤਾ ਸੀ ਇਸ ਤਰ੍ਹਾਂ ਕੋਈ, ਉਹ ਫੜਿਆ ਗਿਆ ਸੀ ਇਹ, ਉਸ ਇਨਕੁਆਇਰੀ ਦੇ ਵਿੱਚ ਇਹਦੇ ਤੇ ਪਰਚਾ ਹੋਇਆ ਗਾ।
ਜਿਹੜੀ ਆਈਡੀ ਸੀਗੀ, ਉਹ ਕੀ ਦੇ ਨਾਂ ਤੇ ਸੀ?
ਇਹ ਮਨਿੰਦਰ ਸਿੰਘ ਮਣੀ ਦੇ ਨਾਮ ਤੇ ਆਈਡੀ ਸੀ ਮੇਨ ਜੀ, ਜਿੱਥੋਂ ਕਿ ਵੀਡੀਓ 18 ਅਗਸਤ ਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਹੁੰਦੀ ਹੈ। ਉਸ ਦੇ ਵਿੱਚ ਇਹਦੇ ਆਪਦੇ ਹੀ ਕੋਈ ਫੇਕ ਅਕਾਊਂਟ ਬਣਾਏ ਹੋਏ ਆ, ਉਹਦੇ ਵਿੱਚ ਇਹ ਇਕੱਲਾ ਹੀ ਫਰੈਂਡ ਹੈ ਮਣੀ। ਹਾਂ, ਹਿੰਦੂ ਟਾਈਗਰ ਫੋਰਸ ਨਾਮ ਦੇ ਨਾਂ ਤੇ ਇਹਦੀ ਆਈਡੀ ਬਣੀ ਵੀ ਹੈ ਔਰ ਉਹਦੇ ਵਿੱਚ ਇਹ ਇਕੱਲਾ ਹੀ ਫਰੈਂਡ ਆ ਉਹਦੇ ਵਿੱਚ, ਉਸ ਆਈਡੀ ਦੇ ਵਿੱਚ। ਉਸੇ ਆਈਡੀ ਰਾਹੀਂ ਇਹਨੇ ਜਿਹੜੀ ਮਤਲਬ ਕਿ ਦੂਜੀਆਂ ਆਈਡੀਆਂ ਰਾਹੀਂ ਇਹਨੇ ਗਲਤ ਕਮੈਂਟ ਕੀਤੇ ਆ ਆਪਦੀ ਹੀ ਸ਼ੇਅਰ ਕੀਤੀ ਹੋਈ ਪੋਸਟ ਤੇ।
ਜਿਹੜੇ ਕਮੈਂਟ ਕੀਤੇ ਗਏ ਜਾਂ ਕੋਈ ਫੋਟੋਆਂ ਕੀਤੇ ਗਏ, ਉਹ ਕਿਹਦੀਆਂ ਕਿਹਦੀਆਂ ਤੇ ਜਾਂ ਕਿਹਦੇ?
ਫੋਟੋਆਂ ਵੀ ਹੈ ਲਿਖ ਕੇ। ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਹੈ ਜੀ, ਗੁਰੂ ਨਾਨਕ ਦੇਵ ਜੀ ਦੀ ਫੋਟੋ ਹੈ ਜੀ, ਮਾਤਾ ਗੁਜਰੀ ਦੀ ਫੋਟੋ ਹੈ, ਬਾਬਾ ਦੀਪ ਸਿੰਘ ਦੀ ਫੋਟੋ ਹੈ, ਗੁਰੂ ਗ੍ਰੰਥ ਸਾਹਿਬ ਦੀ ਫੋਟੋ ਹੈਗੀ, ਠੀਕ ਹੈ। ਗੁਰਦੁਆਰਿਆਂ ਦੀ ਅਮਰ ਦਰਬਾਰ ਸਾਹਿਬ ਦੀ ਫੋਟੋ ਹੈਗੀ। ਉੱਥੇ ਉਹਨਾਂ ਨੇ ਕੀ ਕਰ ਰੱਖਿਆ, ਦਰਬਾਰ ਸਾਹਿਬ ਦੀ ਫੋਟੋ ਲਾਤੀ, ਪਿੱਛੇ ਉਲਟਾ ਕਰਕੇ ਕੋਈ ਕਸਰਤ ਕਰ ਰਿਹਾ ਬੰਦਾ, ਉਹਦੀ ਫੋਟੋ ਚੱਕ ਲਈ ਹੈ ਤੇ ਉਹ ਹਾਂ, ਗਲਤ ਤਰੀਕੇ ਨਾਲ।
ਗਲਤ ਤਰੀਕੇ ਨਾਲ?
ਉਹਦੇ ਉੱਤੇ ਜਿਹੜੇ ਪ੍ਰਸਿੱਧ ਬੰਦੇ ਆ, ਉਹਨਾਂ ਦੀਆਂ ਫੋਟੋਆਂ ਲਾਤੀਆਂ ਵੀ ਇਹ ਬੰਦੇ ਆਪੀ ਮੁਸਲਮਾਨ ਜਾਂ ਕਿਸੇ ਨੂੰ ਕਹਿ ਦਈਏ ਆਪਾਂ ਵੀ ਉਹਨਾਂ ਨਾਲ ਆਪੀ ਲੜੀ ਜਾਣਗੇ ਲੋਕ।
ਮਾਹੌਲ ਖਰਾਬ।
ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਬੰਦੇ ਦੇ।
ਸਰ, ਇੱਕ ਕੱਲ FIR ਦਰਜ ਹੋਈ ਹੈ ਜਿਹਦੇ ਵਿੱਚ ਕੋਈ ਸਿੱਖ ਧਰਮ ਦੇ ਅਪਸ਼ਬਦ ਬੋਲੇ ਗਏ ਸੀ ਤੇ ਉਹਨਾਂ ਬਾਰੇ ਕੀ ਕਹਿਣਾ?
ਸਾਡੇ ਕੋਲੇ ਪਰਸੋਂ ਇੱਕ ਕੰਪਲੇਂਟ ਆਈ ਸੀ ਜੀ। ਉਸ ਕੰਪਲੇਂਟ ਦੇ ਆਧਾਰ ਤੇ ਅਸੀਂ ਜਿਹੜੇ ਸੀ ਨਾਲ ਉਹਦੇ ਕੁਝ ਪ੍ਰੂਫ ਲੱਗੇ ਹੋਏ ਸੀ। ਉਸ ਕੰਪਲੇਂਟ ਦੇ ਆਧਾਰ ਤੇ ਜਿਹੜਾ ਸੀ ਅਸੀਂ 299 BNS ਦੇ ਵਿੱਚ ਜਿਹੜਾ ਹੈਗਾ ਗਾ ਮਨਿੰਦਰ ਸਿੰਘ ਉਰਫ ਮਨੀ ਵਾਸੀ ਪਰਸ਼ੁਰਾਮ ਨਗਰ ਦੇ ਖਿਲਾਫ ਅਸੀਂ 299 BNS ਦੇ ਵਿੱਚ ਪਰਚਾ ਦਿੱਤਾ। ਪਰਚਾ ਦੇ ਕੇ ਅਸੀਂ ਉਹਨੂੰ ਕੱਲ ਹੀ ਗ੍ਰਿਫਤਾਰ ਕਰ ਲਿਆ ਸੀ। ਗ੍ਰਿਫਤਾਰ ਕਰਨ ਤੋਂ ਬਾਅਦ ਅਸੀਂ ਉਹਨੂੰ ਅਦਾਲਤ 'ਚ ਪੇਸ਼ ਕੀਤਾ, ਉਹਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਇਹ ਤੇ ਕੋਈ ਪਹਿਲਾਂ
ਇਹਦੇ ਤੇ ਜੀ ਇੱਕ ਪਹਿਲਾਂ ਮੁਕੱਦਮਾ ਦਰਜ ਹੈਗਾ। ਇਹ ਕੋਈ ਫਾਇਰਿੰਗ ਦੀ ਕਹਾਣੀ ਬਣਾਈ ਸੀ, ਉਹ ਮਾਰਚ ਦਾ ਮੁਕੱਦਮਾ ਹੈਗਾ। ਉਹ ਇਹਦੇ ਗੇਟ ਵਗੈਰਾ ਤੇ ਫਾਇਰ ਵਗੈਰਾ ਹੋਈ ਸੀ, ਉਹਦੀ ਪੜਤਾਲ ਕਰਨ ਤੇ ਜਦੋਂ ਵੈਰੀਫਾਈ ਕੀਤਾ ਸੀ ਤਾਂ ਇਹਨੂੰ ਮੁੱਖ ਮੁਲਜ਼ਮ ਉਹਦੇ ਵਿੱਚ ਰੱਖਿਆ ਗਿਆ ਸੀ।
ਹੁਣ ਕੀ ਮਾਮਲਾ ਸੀ?
ਹੁਣ ਕੁਝ ਇਹਨੇ ਆਪਣੀ ਫੇਸਬੁੱਕ ਆਈਡੀ ਤੇ ਕੁਝ ਸਿੱਖ ਗੁਰੂਆਂ ਬਾਰੇ ਕੋਈ ਮੰਦੀ ਜਿਹੜੀ ਸ਼ਬਦਾਵਲੀ ਲਿਖੀ ਹੈ, ਉਹਦੇ ਰਿਗਾਰਡਿੰਗ ਇਹਦੇ ਖਿਲਾਫ ਪਰਚਾ ਦਰਜ ਕੀਤਾ।
ਇਹ ਕਿਸੇ ਹੋਰ ਜਥੇਬੰਦੀ ਨਾਲ ਤਾਂ ਨਹੀਂ ਸੰਬੰਧਿਤ ਜੀ?
ਉਹਦੇ ਬਾਰੇ ਮੈਂ ਹਜੇ ਤਫਤੀਸ਼ ਚੱਲ ਰਹੀ ਹੈ, ਉਹਦੇ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ।
ਇਹ ਵੀ ਸਰ ਸੁਣਨ ਚ ਆਇਆ ਵੀ ਇਹਨਾਂ ਨੇ ਜੋ ਫੇਕ ਆਈਡੀਆਂ ਬਣਾ ਕੇ
ਉਹ ਵੈਰੀਫਾਈ ਚੱਲ ਰਿਹਾ ਜੀ, ਵੈਰੀਫਾਈ ਕਰਨ ਤੇ ਜਿਹੋ ਜਿਹਾ ਵੀ ਕੋਈ ਹੋਏਗਾ ਉਸ ਤਰ੍ਹਾਂ ਦੀ ਕਾਰਵਾਈ ਕਰਾਂਗੇ।